ਦੋਸਤੋ, ਇੱਕ ਜਿਹੜਾ ਮੁੱਦਾ ਹੈ ਸੋਸ਼ਲ ਮੀਡੀਆ ਤੇ ਬੜਾ ਚੱਲ ਰਿਹਾ ਹੈ ਕਿ ਇੱਕ ਲੜਕੇ ਦੀ, ਯਾਨੀ ਕਿ ਪੀਐਚਡੀ ਦਾ ਸਟੂਡੈਂਟ ਹੈ, ਉਹਦੀ ਅੱਖ ਲੱਗਣ ਦੇ ਨਾਲ ਉਹਨੂੰ ਤਿੰਨ ਸਾਲ ਦੀ ਸਜ਼ਾ ਤੇ ਚਾਰ ਮਹੀਨੇ ਇੱਕੀ ਦਿਨ ਉਹਨੂੰ ਜੇਲ੍ਹ 'ਚ ਬਿਤਾਉਣੇ ਪੈਂਦੇ ਨੇ, ਯਾਨੀ ਕਿ ਉਹਦੀ ਚਾਰ ਮਹੀਨੇ ਇੱਕੀ ਦਿਨ ਬਾਅਦ ਉਹਦੀ ਬੇਲ ਹੁੰਦੀ ਹੈ। ਤੇ ਇਹ ਸਾਰਾ ਮਸਲਾ ਕੀ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ? ਦੋਸਤੋ, ਅਸਲ ਕਹਾਣੀ ਇਹ ਹੈ, ਇੱਕ ਸਟੂਡੈਂਟ ਪੰਜਾਬ ਦੇ ਵਿੱਚ ਯੂਟੀ ਦੀ ਬੱਸ ਹੁੰਦੀ ਹੈ, ਚੰਡੀਗੜ੍ਹ ਨੰਬਰ ਦੀ ਬੱਸ ਹੈ ਤੇ ਉਸਨੇ ਮੋਹਾਲੀ ਜਾਣਾ ਹੁੰਦਾ ਹੈ ਤੇ ਉਸਨੇ ਆਪਣਾ ਲਾਇਸੈਂਸੀ ਬੱਤੀ ਬੋਰ ਦਾ ਜਿਹੜਾ ਰਿਵਾਲਵਰ ਹੈ ਉਹ ਕੈਰੀ ਕੀਤਾ ਹੁੰਦਾ ਹੈ। ਉਸ ਤੋਂ ਬਾਅਦ ਜਦੋਂ ਬੱਸ ਦੇ ਵਿੱਚ ਸਫ਼ਰ ਕਰਦਾ ਹੈ ਤਾਂ ਉਸਨੇ ਮੋਹਾਲੀ ਉਤਰਨਾ ਹੁੰਦਾ ਹੈ, ਉਸਦੀ ਅੱਖ ਲੱਗ ਜਾਂਦੀ ਹੈ ਤੇ ਉਹ ਚੰਡੀਗੜ੍ਹ ਬਾਰਡਰ ਦੇ ਵਿੱਚ ਐਂਟਰ ਕਰ ਜਾਂਦਾ ਹੈ ਤੇ ਥੋੜੀ ਦੂਰ ਹੀ ਚੰਡੀਗੜ੍ਹ ਪੁਲਿਸ ਨੇ ਨਾਕਾ ਲਾਇਆ ਹੁੰਦਾ ਤੇ ਉਸ ਨਾਕੇ ਦੇ ਬੱਸ ਨੂੰ ਘੇਰਿਆ ਜਾਂਦਾ ਹੈ ਤੇ ਬੱਸ ਦੀ ਤਲਾਸ਼ੀ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਚਲੋ ਇਹ ਜਿਹੜਾ ਮਸਲਾ ਹੈ ਇੱਕ ਸਿੱਖ ਜਾਂ ਇੱਕ ਕਿਸੇ ਕਿਰਦਾਰ ਨਾਲ ਬਣਾਇਆ ਜਾਂਦਾ ਹੈ, ਪਲੀਜ਼ ਇਹਨੂੰ ਜਿਹੜੀ ਕੀ ਹੈ ਪੋਲੀਟੀਕਲ ਰੰਗਤ ਨਾ ਦਿਓ। ਉਸ ਤੋਂ ਬਾਅਦ ਕੀ ਇਹ ਸੱਚਮੁੱਚ ਹੀ ਕਿਸੇ ਨੇ ਕੋਈ ਜਿੱਦ ਕੱਢੀ ਹੈ? ਇਸ ਦਾ ਵੀ ਦੋਸਤੋ, ਅਗਰ ਤੁਹਾਨੂੰ ਅਸੀਂ ਅਕਸਰ ਕਹਿੰਦੇ ਹਾਂ ਕਿ ਕਾਨੂੰਨ ਦੇ ਜਿਹੜੇ ਨੇ ਸਿੱਖ ਕੇ ਪਰਹੇਜ਼ ਜ਼ਰੂਰ ਕਰੋ ਵੀ ਅਗਰ ਕਿਸੇ ਨੇ ਕੋਈ ਚਾਲ ਚੱਲੀ ਹੈ ਤਾਂ ਅਜਿਹੀਆਂ ਘਟਨਾਵਾਂ ਨਹੀਂ ਹੋਣਗੀਆਂ। ਫਿਰ ਦੋਸਤੋ, ਕੀ ਉਹ ਸਟੂਡੈਂਟ ਪੀਐਚਡੀ ਦਾ ਸਟੂਡੈਂਟ ਹੈ, ਉਸ ਨੂੰ ਰਿਵਾਲਵਰ ਕੈਰੀ ਕਰਨ ਦੀ ਕੀ ਲੋੜ ਪੈ ਗਈ ਸੀ? ਦੋਸਤੋ, ਇਦਾਂ ਦੇ ਜਿਹੜੇ ਸਵਾਲ ਨੇ ਤੁਹਾਡੇ ਜ਼ਿਹਨ 'ਚ ਜ਼ਰੂਰ ਆਉਂਦੇ ਹੋਣਗੇ। ਸੈਕਸ਼ਨ ਤਿੰਨ ਆਰਮਜ਼ ਐਕਟ, ਉਹਦੇ ਵਿੱਚ ਜਿੱਥੇ ਦਾ ਤੁਹਾਨੂੰ ਲਾਇਸੈਂਸ ਅਲਾਉ ਕੀਤਾ ਹੈ, ਅਗਰ ਤੁਸੀਂ ਕਿਸੇ ਹੋਰ ਏਰੀਏ ਦੇ ਵਿੱਚ ਜਾਂਦੇ ਆ, ਮਤਲਬ ਕਿ ਇਹ ਲੜਕਾ ਚੰਡੀਗੜ੍ਹ ਯੂਟੀ ਦੇ ਵਿੱਚ ਐਂਟਰ ਹੋ ਗਿਆ, ਤਾਂ ਉਹ ਇੱਕ ਕ੍ਰਾਈਮ ਹੈ। ਦੇਖੋ, ਪੁਲਿਸ ਨੇ ਤਾਂ ਆਪਣਾ ਕੰਮ ਕਰਨਾ ਹੀ ਹੈ, ਕਿਉਂ ਕਰਕੇ ਇੱਕ ਪਾਸੇ ਤਾਂ ਅਸੀਂ ਕ੍ਰਾਈਮ ਨੂੰ ਰੋਕਣ ਦੀ ਗੱਲ ਕਹਿੰਦੇ ਹਾਂ। ਇਸ ਲਈ ਜਿਹੜੇ ਤੁਹਾਨੂੰ ਪਹਿਲਾਂ ਵੀ ਮੈਂ ਕਿਹਾ ਵੀ ਦੋ ਤਿੰਨ ਗੱਲਾਂ ਨੇ ਉਹ ਜ਼ਰੂਰ ਇਸ ਦੇ ਵਿੱਚ ਪਰਖਣੀਆਂ ਚਾਹੀਦੀਆਂ ਨੇ ਤੇ ਇਹਦੀ ਜਿਹੜੀ ਜਾਂਚ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਅਗਰ ਲੜਕੇ ਤੇ ਜਦੋਂ ਐਫ ਆਈ ਆਰ ਹੋ ਗਈ, ਉਸ ਦਾ ਜਿਹੜਾ ਸਟੇਟਸ ਦੇਖ ਕੇ ਹੈ ਮਾਣਯੋਗ ਕੋਰਟ ਨੂੰ ਉਸ ਦਾ ਬੈਕਗ੍ਰਾਉਂਡ ਦੇਖਣਾ ਚਾਹੀਦਾ ਸੀ ਕਿ ਕੋਈ ਕ੍ਰਾਈਮ ਜਾਂ ਪਰਚਾ ਪਹਿਲਾਂ ਵੀ ਉਸ ਦੇ ਅਗੇਂਸਟ ਹੈ, ਤਾਂ ਉਸ ਨੂੰ ਜਿਹੜੀ ਬੇਲ ਹੈ ਉਹ ਜ਼ਰੂਰ ਪਹਿਲਾਂ ਦੇ ਦੇਣੀ ਚਾਹੀਦੀ ਸੀ। ਕਿਉਂ ਕਰਕੇ ਹੁਣ ਇਹ ਸਾਰੀ ਗੱਲ ਦੇ ਵਿੱਚ ਉਸ ਦੀ ਜਿਹੜੀ ਚਾਰ ਮਹੀਨੇ ਇੱਕੀ ਦਿਨ ਦੀ ਕਸਟਡੀ ਜੇਲ੍ਹ ਦੇ ਵਿੱਚ ਹੈ, ਉਹਦੀ ਭਰਪਾਈ ਕੌਣ ਕਰੇਗਾ? ਕਿਉਂ ਕਰਕੇ ਮਾਣਯੋਗ Punjab and Haryana High Court ਨੇ ਤਾਂ ਚਲੋ ਉਸ ਦੀ ਸਜ਼ਾ ਜਿਹੜੀ ਉਹ ਮਾਫ ਕਰ ਦਿੱਤੀ, ਲੇਕਿਨ ਜਿਹੜੇ ਚਾਰ ਮਹੀਨੇ ਇੱਕੀ ਦਿਨ ਉਸ ਦੀ ਭਰਪਾਈ ਕਿਵੇਂ ਹੋਵੇਗੀ? ਮੈਂ ਬਾਰ-ਬਾਰ ਕਹਿਣਾ ਹਾਂ ਕਿ ਇਹਨਾਂ ਸਾਰੀਆਂ ਚੀਜ਼ਾਂ ਦਾ ਪਰਹੇਜ਼ ਕਰੋ, ਕਿਉਂ ਕਰਕੇ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਈ ਸਾਡੇ ਨੌਜਵਾਨ ਕਿਸੇ ਦੂਸਰੇ ਵਿਅਕਤੀ ਦਾ, ਆਪਣੇ ਕਿਸੇ ਦੋਸਤ ਦਾ ਕੈਰੀ ਕਰ ਲੈਂਦੇ ਨੇ ਰਿਵਾਲਵਰ ਜਾਂ ਕੋਈ ਵੀ ਅਸਲਾ, ਉਹ ਵੀ ਇੱਕ ਕ੍ਰਾਈਮ ਹੈ। ਤੇ ਕੋਈ ਫੈਮਿਲੀ ਮੈਂਬਰ ਦਾ ਅਸਲਾ ਕੈਰੀ ਕਰ ਲੈਂਦੇ ਨੇ ਜਾਂ ਕਿਸੇ ਮੈਰਿਜ ਦੇ ਵਿੱਚ ਲੈ ਕੇ ਜਾਂਦੇ ਨੇ ਕਿਸੇ ਫੈਮਿਲੀ ਮੈਂਬਰ ਦਾ, ਉਹ ਵੀ ਇੱਕ ਕ੍ਰਾਈਮ ਹੈ। ਜਦੋਂ ਇਦਾਂ ਦੀ ਘਟਨਾ ਹੋ ਕੇ ਇਹਦੀ ਸਜ਼ਾ ਜਿਹੜੀ ਤੁਹਾਨੂੰ ਬਹੁਤ ਜ਼ਿਆਦਾ ਮਿਲਦੀ ਹੈ, ਉਦੋਂ ਇਸ ਦਾ ਤੁਹਾਨੂੰ ਜਿਹੜਾ ਹਰਜਾਨਾ ਉਹ ਭੁਗਤਣਾ ਪੈਂਦਾ ਹੈ। ਇਸ ਲਈ ਦੋਸਤੋ, ਇਹ ਚੀਜ਼ਾਂ ਤੋਂ ਜ਼ਰੂਰ ਪਰਹੇਜ਼ ਕਰੋ, ਕਿਉਂ ਕਰਕੇ ਦੇਖੋ ਕ੍ਰਾਈਮ ਤਾਂ ਕ੍ਰਾਈਮ ਹੈ, ਜਿਹੜੀਆਂ ਧਾਰਾਂ ਬਣੀਆਂ ਨੇ ਉਹ ਤਾਂ ਅਮਲ ਵਿੱਚ ਲਿਆਂਦੀਆਂ ਹੀ ਜਾਣਗੀਆਂ।